ਜਿਹੜੀ ਸਾਡੀ ਮੀਟਿੰਗ ਰੱਖੀ ਗਈ ਹੈ ਇੱਕ, ਉਹ ਹੈਗੀ ਹੈ ਦਸਮ ਗ੍ਰੰਥ ਦੇ ਉੱਤੇ, ਜੋ ਕਿ ਇਸ ਸਮੇਂ ਦੇ ਵਿੱਚ ਇੱਕ ਬੜਾ ਗੰਭੀਰ ਮੁੱਦਾ ਪੰਥ ਦਾ ਵੀ ਤੇ ਸੰਗਤ ਦੇ ਲੈਵਲ ਦੀ ਜੇ ਗੱਲ ਕਰੀਏ ਅਸੀਂ ਤਾਂ ਇਹਨੂੰ ਲੈ ਕੇ ਦੋ ਤਰ੍ਹਾਂ ਦੇ ਪੱਖ ਸੰਗਤ ਦੇ ਵਿੱਚ ਨੇ। ਢੰਗ ਨਾਲ ਸਾਨੂੰ ਦੱਸੋਗੇ ਕਿ ਦਸਮ ਗ੍ਰੰਥ ਅਸਲ ਦੇ ਵਿੱਚ ਹੈ ਕੀ? ਤੇ ਪਿੱਛੇ ਜੇ ਨਾ ਕਾਫੀ ਟਾਈਮ ਤੋਂ, I think ਮੈਨੂੰ ਲੱਗਦਾ ਜਿੱਥੇ 2010 ਜਾਂ 2011 ਦੇ ਵਿੱਚ ਵੀ ਕਾਫੀ ਵਿਵਾਦ ਪਹਿਲਾਂ ਵੀ ਛਿੜੇ ਇਸ ਚੀਜ਼ ਨੂੰ ਲੈ ਕੇ, ਤੇ ਅੱਜ ਵੀ ਬਾਣੀ ਮਹਾਰਾਜ ਦੀ ਹੈ, ਕਈ ਇਸ ਦੇ ਹੱਕ ਦੇ ਵਿੱਚ ਬੋਲਦੇ ਨੇ, ਕਈ ਬਰਖਲਾਫ ਬੋਲਦੇ ਨੇ।
ਤੁਸੀਂ ਭਾਈ ਕਾਹਨ ਸਿੰਘ ਨਾਭਾ ਦੇ ਲਿਖੇ ਹੋਏ ਗੁਰਮਤਿ ਮਾਰਤੰਡ ਪੜ੍ਹੋ ਤੇ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਇਹ ਪੰਥ ਦੇ ਵਿੱਚ ਕੋਈ ਹੁਣ ਦਾ ਨਹੀਂ, ਇਹ ਸੈਂਕੜੇ ਸਾਲ ਪੁਰਾਣਾ ਮਸਲਾ ਹੈਗਾ। ਭਾਈ ਮਹਿਤਾਬ ਸਿੰਘ ਮੀਰਾ ਕੋਟੀਏ ਤੇ ਭਾਈ ਸੁੱਖਾ ਸਿੰਘ ਹੈ ਨਾ, ਉਹਨਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ, ਉੱਥੇ ਵੀ ਦਸਮ ਗ੍ਰੰਥ ਸਾਹਿਬ ਜੀ ਦਾ ਜ਼ਿਕਰ ਆਉਂਦਾ।
ਜੀ।
ਹਾਂ, ਕਿ ਉਹਨਾਂ ਨੇ ਮਹਾਰਾਜ ਅੱਗੇ ਅਰਦਾਸ ਕੀਤੀ ਤੁਰਨ ਲੱਗਿਆਂ ਨੇ ਕਿ ਜੇਕਰ ਅਸੀਂ ਸਹੀ ਸਲਾਮਤ ਮੱਸੇ ਨੂੰ ਵੱਢ ਕੇ ਵਾਪਸ ਆ ਗਏ ਤੇ ਇਹ ਜਿਹੜੀ ਬੀੜ ਹੈ ਦਸਮ ਦੀ ਇਸੇ ਤਰ੍ਹਾਂ ਰੱਖੀ ਜਾਵੇ, ਹੈ ਨਾ, ਜਾਂ ਇਹਦੀ ਮਾਨਤਾ ਇਸੇ ਤਰ੍ਹਾਂ ਪੰਥ ਦੇ ਵਿੱਚ ਪ੍ਰਵਾਨ ਕੀਤੀ ਜਾਵੇ। ਜਾਂ ਉਸ ਵੇਲੇ ਤੋਂ ਹੀ ਇਹਨੂੰ ਲੈ ਕੇ ਬਹੁਤ ਇਹੋ ਜਿਹੀ ਪੰਥ ਦੇ ਵਿੱਚ ਗੱਲ ਜੋ ਬਾਤ ਹੈ ਜਿਹੜੀ ਉਹ ਹੁੰਦੀ ਰਹੀ ਹੈ। ਜਿਹੜੇ ਪ੍ਰੋਫੈਸਰ ਦਰਸ਼ਨ ਸਿੰਘ ਵਾਲੀ ਗੱਲ ਤੁਸੀਂ ਕੀਤੀ ਹੈ, ਪ੍ਰੋਫੈਸਰ ਦਰਸ਼ਨ ਸਿੰਘ ਹੋਣੀ ਦੇਖੋ ਉਹ ਚੰਗੇ ਰਾਗੀ ਰਹੇ ਕਿਸੇ ਸਮੇਂ, ਸਤਿਕਾਰ ਉਹਨਾਂ ਦਾ ਬਹੁਤ ਰਿਹਾ ਤੇ ਪਰ ਜਿਸ ਵੇਲੇ ਉਹਨਾਂ ਨੇ ਦਸਮ ਗ੍ਰੰਥ ਸਾਹਿਬ ਦੀ ਨਿੰਦਾ ਕੀਤੀ ਜਾਂ ਹੋਰ ਉਂਗਲਾਂ ਚੱਕੀਆਂ, ਬਹੁਤ ਸਵਾਲ ਖੜੇ ਕੀਤੇ, ਉਦੋਂ ਤੋਂ ਬਾਅਦ ਸੰਪਰਦਾਇ ਵਿਦਵਾਨਾਂ ਨੇ ਲਗਾਤਾਰ ਉਹਨਾਂ ਨੂੰ ਇਸ ਗੱਲ ਦੇ ਉੱਤੇ ਲਿਆਂਦਾ ਕਿ ਤੁਸੀਂ ਸਾਡੇ ਨਾਲ ਬੈਠ ਕੇ ਗੱਲ ਕਰੋ।
ਜੀ। ਫਿਰ ਇਹਨੂੰ ਤੁਸੀਂ ਕਿਸ ਪੱਖ ਨਾਲ ਦੇਖਦੇ ਹੋ ਵੀ ਇੱਕ ਚੰਗਾ ਰਿਜ਼ਲਟ ਅਸੀਂ ਕੱਢ ਕੇ ਦੇ ਨਹੀਂ ਸਕੇ ਸੰਗਤ ਦੇ ਵਿੱਚ, ਜਾਂ ਪੰਥ ਦੀ ਮਤਲਬ ਤੁਸੀਂ ਕਹਿ ਲਓ ਵੀ ਇੱਥੇ ਇੱਕ ਘਾਟ ਰਹੀ ਹੈ ਸਿਰਮੌਰ ਸੰਸਥਾਵਾਂ ਦੀ?
ਦੇਖੋ ਕਿ ਇਹ ਕੁਝ ਰਾਜਨੀਤਿਕ ਬੰਦਿਆਂ ਦੇ ਪੈਂਤੜੇ ਵੀ ਹੁੰਦੇ, ਕੁਝ ਮਸਲਿਆਂ ਨੂੰ ਉਹ ਜਾਣ ਬੁੱਝ ਕੇ ਜਿਸ ਵੇਲੇ ਧਿਆਨ ਭਟਕਾਉਣਾ ਹੁੰਦਾ ਤੇ ਉਹਨਾਂ ਮਸਲਿਆਂ ਨੂੰ ਦੁਬਾਰਾ ਉਭਾਰਿਆ ਜਾਂਦਾ, ਤੇ ਜਦ ਕਿ ਇਹਦੇ ਵਿੱਚ ਦੁਵਿਧਾ ਦਾ ਮਸਲਾ ਹੀ ਕੋਈ ਹੈ ਨਹੀਂ। ਆਪਾਂ ਅੰਮ੍ਰਿਤ ਸੰਚਾਰ ਜਿਸ ਵੇਲੇ ਹੁੰਦਾ, ਨਿਤਨੇਮ ਦੀਆਂ ਬਾਣੀਆਂ, ਪੰਜ ਬਾਣੀਆਂ ਦਾ ਜਾਪ ਸਵੇਰੇ ਕੀਤਾ ਜਾਂਦਾ, ਜਿਨ੍ਹਾਂ ਦੇ ਵਿੱਚ ਤਿੰਨ ਬਾਣੀਆਂ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚੋਂ। ਅੰਮ੍ਰਿਤ ਸੰਚਾਰ ਹੁੰਦਾ, ਉਹਦੇ ਵਿੱਚ ਤਿੰਨ ਬਾਣੀਆਂ ਅੰਮ੍ਰਿਤ ਸੰਚਾਰ ਦੀਆਂ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਹੈ। ਪਹਿਲਾਂ ਜਪਜੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ।
ਜਿਹੜਾ ਇਹ ਦਸਮ ਗ੍ਰੰਥ ਸਾਹਿਬ ਦਾ ਆਪਣਾ ਪ੍ਰਕਾਸ਼ ਕੀਤਾ ਜਾਂਦਾ, ਹਜ਼ੂਰ ਸਾਹਿਬ ਵੀ ਕੀਤਾ ਜਾਂਦਾ, ਜਾਂ ਮੇਰੀ ਨੌਲੇਜ 'ਚ ਨਾ ਹੋਵੇ ਵੀ ਕਈ ਜਗ੍ਹਾਵਾਂ ਤੇ ਕਈ ਸਥਾਨ ਹੋਰ ਹੋਣ ਇਦਾਂ ਦੇ, ਇਹ ਸਹੀ ਹੈ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ?
ਪਹਿਲੋਂ ਪਹਿਲ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਵੀ, ਆਪਣੇ ਵੀ ਪੰਜਾਬ ਦੇ ਵਿੱਚ ਵੀ ਤਖਤਾਂ ਦੇ ਉੱਤੇ ਰਿਹਾ ਹੈ। ਜਿਸ ਵੇਲੇ ਸਿੰਘ ਸਭਾ ਲਹਿਰ ਆਈ, ਉਸ ਵੇਲੇ ਇਹਨਾਂ ਨੇ ਫਿਰ ਇਤਿਹਾਸ ਦੇ ਵਿੱਚ ਆਉਂਦਾ ਕਿ ਡਾਂਗ ਪਾ ਕੇ ਪੀੜ੍ਹਾ ਸਾਹਿਬ ਦੇ ਹੇਠਾਂ ਦਸਮ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅਕਾਲ ਤਖਤ ਸਾਹਿਬ ਤੋਂ ਹੇਠਾਂ ਸੁੱਟਿਆ।
ਤੇ ਬਾਬਾ ਜੀ, ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਇੱਕ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਹ 'ਚ ਮਤਲਬ ਨਿਹੰਗ ਸਿੰਘਾਂ ਨੂੰ ਲੈ ਕੇ ਕੁਝ ਇਦਾਂ ਦੇ ਹਵਨ ਕੀਤੇ ਜਾ ਰਹੇ ਨੇ ਤੇ ਬਾਣੀਆਂ ਦਾ ਉਚਾਰਨ ਕੀਤਾ ਜਾ ਰਿਹਾ, ਦਸਮ ਗ੍ਰੰਥ ਦੀ ਬਾਣੀ ਦਾ ਉਚਾਰਨ ਕੀਤਾ ਜਾ ਰਿਹਾ, ਫੋਟੋਆਂ ਤੇ ਚੌਰ ਸਾਹਿਬ ਕੀਤੇ ਜਾ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਰੱਖ ਕੇ, ਗੁਰੂ ਗੋਬਿੰਦ ਸਿੰਘ ਜੀ ਦੀ ਰੱਖ ਕੇ, ਤੇ ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਹਾਂਜੀ, ਮੈਂ ਗੁਰਿੰਦਰ ਸਿੰਘ ਸਰਪੰਚ ਸਵਾਗਤ ਕਰਦਾ ਤੁਹਾਡਾ Azad Punjab channel ਦੇ ਉੱਤੇ। ਤੇ ਅੱਜ ਜਿਹੜੀ ਸਾਡੀ ਮੀਟਿੰਗ ਰੱਖੀ ਗਈ ਹੈ ਇੱਕ, ਉਹ ਹੈਗੀ ਹੈ ਦਸਮ ਗ੍ਰੰਥ ਦੇ ਉੱਤੇ, ਜੋ ਕਿ ਇਸ ਸਮੇਂ ਦੇ ਵਿੱਚ ਇੱਕ ਬੜਾ ਗੰਭੀਰ ਮੁੱਦਾ ਪੰਥ ਦਾ ਵੀ ਤੇ ਸੰਗਤ ਦੇ ਲੈਵਲ ਦੀ ਜੇ ਗੱਲ ਕਰੀਏ ਅਸੀਂ ਤਾਂ ਇਹਨੂੰ ਲੈ ਕੇ ਦੋ ਤਰ੍ਹਾਂ ਦੇ ਪੱਖ ਸੰਗਤ ਦੇ ਵਿੱਚ ਨੇ। ਕੋਈ ਇਹਨਾਂ ਦੇ ਹੱਕ ਦੀ ਗੱਲ ਕਰ ਰਹੇ ਨੇ ਤੇ ਕੁਝ ਇਸ ਦੇ ਖਿਲਾਫ ਗੱਲ ਕਰ ਰਹੇ ਨੇ, ਤੇ ਸੰਪਰਦਾਵਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਮਤਭੇਦ ਨੇ। ਸੋ ਅੱਜ ਇਹ ਸਭ ਦਾ ਨਿਚੋੜ ਕੱਢਣ ਲਈ ਅਸੀਂ ਪਹੁੰਚੇ ਹਾਂ ਇੱਥੇ ਭਾਈ ਸਾਹਿਬ ਭਾਈ ਤਲਵਿੰਦਰ ਸਿੰਘ ਕੋਲ, ਜੋ ਕਿ ਕਥਾਵਾਚਕ ਵੀ ਨੇ। ਤੇ ਭਾਈ ਸਾਹਿਬ, ਸਵਾਗਤ ਕਰਦੇ ਹਾਂ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਆਪਾਂ ਅੱਜ ਬੈਠੇ ਹਾਂ ਜੀ ਦਸਮ ਗ੍ਰੰਥ ਦੇ ਮੁੱਦੇ ਦੇ ਉੱਤੇ, ਸੋ ਪਹਿਲਾਂ ਤਾਂ ਇੱਕ ਵਧੀਆ ਜਿਹੇ ਉਹਦੇ ਵਿੱਚ ਢੰਗ ਨਾਲ ਸਾਨੂੰ ਦੱਸੋਗੇ ਕਿ ਦਸਮ ਗ੍ਰੰਥ ਅਸਲ ਦੇ ਵਿੱਚ ਹੈ ਕੀ?
ਦਸਮ ਗ੍ਰੰਥ ਸਾਹਿਬ ਜੀ ਦੇ ਨਾਮ ਤੋਂ ਹੀ ਦੇਖੋ ਤਾਂ ਸਾਰਾ ਪਹਿਲੀ ਤਾਂ ਗੱਲ ਸਪਸ਼ਟ ਹੋ ਜਾਂਦੀ, ਦਸਮ ਗ੍ਰੰਥ ਸਾਹਿਬ, ਹੈ ਨਾ?
ਜੀ।
ਇਹਦਾ ਮਤਲਬ ਕਿ ਦਸਵੇਂ ਪਾਤਸ਼ਾਹ ਜੀ ਮਹਾਰਾਜ, ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਾ ਰਚਿਤ ਗ੍ਰੰਥ, ਜਿਹਦਾ ਨਾਮ ਹੈ ਦਸਮ ਗ੍ਰੰਥ ਸਾਹਿਬ।
ਤੇ ਪਿੱਛੇ ਜਿਹੇ ਨਾ ਕਾਫੀ ਟਾਈਮ ਤੋਂ, I think ਮੈਨੂੰ ਲੱਗਦਾ ਜਿੱਥੇ 2010 ਜਾਂ 2011 ਦੇ ਵਿੱਚ ਵੀ ਕਾਫੀ ਵਿਵਾਦ ਪਹਿਲਾਂ ਵੀ ਛਿੜੇ ਇਸ ਚੀਜ਼ ਨੂੰ ਲੈ ਕੇ, ਤੇ ਅੱਜ ਵੀ ਬਾਣੀ ਮਹਾਰਾਜ ਦੀ ਹੈ, ਕਈ ਇਸ ਦੇ ਹੱਕ ਦੇ ਵਿੱਚ ਬੋਲਦੇ ਨੇ, ਕਈ ਬਰਖਲਾਫ ਬੋਲਦੇ ਨੇ, ਜਦ ਕਿ ਹੈਗੀਆਂ ਸਾਰੇ ਦੇ ਸਾਰੇ ਜਿਹੜੇ ਧੜੇ ਨੇ ਜਾਂ ਕਹਿ ਲਓ ਸੰਪਰਦਾਵਾਂ ਨੇ, ਬਿਲੋਂਗ ਸਿੱਖ ਧਰਮ ਨੂੰ ਕਰਦੀਆਂ ਨੇ, ਸਿੱਖ ਪੰਥ ਨੂੰ ਕਰਦੀਆਂ ਨੇ। ਪਹਿਲਾਂ ਪ੍ਰੋਫੈਸਰ ਦਰਸ਼ਨ ਸਿੰਘ ਦੁਆਰਾ ਇਹ ਕੁਝ ਇਲਜ਼ਾਮ ਲਗਾਏ ਗਏ ਸੀਗੇ, ਤੋ ਇਹ ਕਿਸ ਪੱਖ ਨਾਲ ਦੇਖਦੇ ਹੋ ਤੁਸੀਂ ਇਹ ਚੀਜ਼ਾਂ ਨੂੰ?
ਇਹਦੇ ਵਿੱਚ ਦੇਖੋ, ਇੱਕ ਤਾਂ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰੀਏ ਕਿ ਕੋਈ 2010-11 ਦੀ ਗੱਲ ਨਹੀਂ। ਤੁਸੀਂ ਭਾਈ ਕਾਹਨ ਸਿੰਘ ਨਾਭਾ ਦੇ ਲਿਖੇ ਹੋਏ ਗੁਰਮਤਿ ਮਾਰਤੰਡ ਪੜ੍ਹੋ ਤੇ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਇਹ ਪੰਥ ਦੇ ਵਿੱਚ ਕੋਈ ਹੁਣ ਦਾ ਨਹੀਂ, ਇਹ ਸੈਂਕੜੇ ਸਾਲ ਪੁਰਾਣਾ ਹੀ ਮਸਲਾ ਹੈਗਾ।
ਓਕੇ।
ਤੇ ਉਹਦੇ ਵਿੱਚ ਜਿਸ ਵੇਲੇ ਭਾਈ ਮਹਿਤਾਬ ਸਿੰਘ ਮੀਰਾ ਕੋਟੀਏ ਤੇ ਭਾਈ ਸੁੱਖਾ ਸਿੰਘ, ਹੈ ਨਾ, ਉਹਨਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ, ਉੱਥੇ ਵੀ ਦਸਮ ਗ੍ਰੰਥ ਸਾਹਿਬ ਜੀ ਦਾ ਜ਼ਿਕਰ ਆਉਂਦਾ।
ਜੀ।
ਹਾਂ, ਕਿ ਉਹਨਾਂ ਨੇ ਮਹਾਰਾਜ ਅੱਗੇ ਅਰਦਾਸ ਕੀਤੀ ਤੁਰਨ ਲੱਗਿਆਂ ਨੇ ਕਿ ਜੇਕਰ ਅਸੀਂ ਸਹੀ ਸਲਾਮਤ ਮੱਸੇ ਨੂੰ ਵੱਢ ਕੇ ਵਾਪਸ ਆ ਗਏ ਤੇ ਇਹ ਜਿਹੜੀ ਬੀੜ ਹੈ ਦਸਮ ਦੀ ਇਸੇ ਤਰ੍ਹਾਂ ਰੱਖੀ ਜਾਵੇ, ਹੈ ਨਾ, ਜਾਂ ਇਹਦੀ ਮਾਨਤਾ ਇਸੇ ਤਰ੍ਹਾਂ ਪੰਥ ਦੇ ਵਿੱਚ ਪ੍ਰਵਾਨ ਕੀਤੀ ਜਾਵੇ। ਜਾਂ ਉਸ ਵੇਲੇ ਤੋਂ ਹੀ ਇਹਨੂੰ ਲੈ ਕੇ ਬਹੁਤ ਇਹੋ ਜਿਹੀ ਪੰਥ ਦੇ ਵਿੱਚ ਗੱਲ ਜੋ ਬਾਤ ਹੈ ਜਿਹੜੀ ਉਹ ਹੁੰਦੀ ਰਹੀ ਹੈ। ਤੇ ਇਹ ਜਿਹੜੇ ਪ੍ਰੋਫੈਸਰ ਦਰਸ਼ਨ ਸਿੰਘ ਵਾਲੀ ਗੱਲ ਤੁਸੀਂ ਕੀਤੀ ਹੈ, ਪ੍ਰੋਫੈਸਰ ਦਰਸ਼ਨ ਸਿੰਘ ਹੋਣੀ ਦੇਖੋ ਉਹ ਚੰਗੇ ਰਾਗੀ ਰਹੇ ਕਿਸੇ ਸਮੇਂ, ਸਤਿਕਾਰ ਉਹਨਾਂ ਦਾ ਬਹੁਤ ਰਿਹਾ।
ਜੀ।
ਤੇ ਪਰ ਜਿਸ ਵੇਲੇ ਉਹਨਾਂ ਨੇ ਦਸਮ ਗ੍ਰੰਥ ਸਾਹਿਬ ਦੀ ਨਿੰਦਾ ਕੀਤੀ ਜਾਂ ਹੋਰ ਉਂਗਲਾਂ ਚੱਕੀਆਂ, ਬਹੁਤ ਸਵਾਲ ਖੜ੍ਹੇ ਕੀਤੇ, ਉਦੋਂ ਤੋਂ ਬਾਅਦ ਸੰਪਰਦਾਇ ਵਿਦਵਾਨਾਂ ਨੇ ਲਗਾਤਾਰ ਉਹਨਾਂ ਨੂੰ ਇਸ ਗੱਲ ਦੇ ਉੱਤੇ ਲਿਆਂਦਾ ਕਿ ਤੁਸੀਂ ਸਾਡੇ ਨਾਲ ਬੈਠ ਕੇ ਗੱਲ ਕਰੋ।
ਤੇ ਉਹਦੇ ਵਿੱਚ ਕੰਵਰ ਅਜੀਤ ਸਿੰਘ ਹੁਣੀ ਜਾਂ ਹੋਰ ਕਈ ਬੰਦੇ ਜਿਨ੍ਹਾਂ ਨੇ ਦਸਮ ਗ੍ਰੰਥ ਸਾਹਿਬ ਦੇ ਹੱਕ ਦੇ ਵਿੱਚ ਬਹੁਤ ਕੁਝ ਲਿਖਿਆ, ਤੇ ਉਹ ਬੰਦੇ ਸਾਰੇ ਬਿਲਕੁਲ ਜਵਾਬਦੇਹ ਬੈਠੇ ਆ, ਜਿਹੜੇ ਉਹਨੂੰ ਵਾਰ-ਵਾਰ ਕਹਿੰਦੇ ਰਹੇ ਤੁਸੀਂ ਸਾਡੇ ਨਾਲ ਖੁੱਲ੍ਹਾ ਸਮਾਂ ਤੁਹਾਡੇ ਕੋਲ, ਕਦੇ ਵੀ ਤੁਸੀਂ ਸਾਡੇ ਨਾਲ ਸਮਾਂ ਰੱਖ ਕੇ ਡਿਬੇਟ ਕਰਨ ਦੇ ਵਾਸਤੇ ਆ ਸਕਦੇ ਹੋ।
ਫਿਰ ਇਹਨੂੰ ਤੁਸੀਂ ਕਿਸ ਪੱਖ ਨਾਲ ਦੇਖਦੇ ਹੋ ਵੀ ਇੱਕ ਚੰਗਾ ਰਿਜ਼ਲਟ ਅਸੀਂ ਕੱਢ ਕੇ ਦੇ ਨਹੀਂ ਸਕੇ ਸੰਗਤ ਦੇ ਵਿੱਚ, ਜਾਂ ਪੰਥ ਦੀ ਮਤਲਬ ਤੁਸੀਂ ਕਹਿ ਲਓ ਵੀ ਇੱਥੇ ਇੱਕ ਘਾਟ ਰਹੀ ਹੈ ਸਿਰਮੌਰ ਸੰਸਥਾਵਾਂ ਦੀ?
ਦੇਖੋ ਕਿ ਇਹ ਕੁਝ ਰਾਜਨੀਤਿਕ ਬੰਦਿਆਂ ਦੇ ਪੈਂਤੜੇ ਵੀ ਹੁੰਦੇ, ਕੁਝ ਮਸਲਿਆਂ ਨੂੰ ਉਹ ਜਾਣ ਬੁੱਝ ਕੇ ਜਿਸ ਵੇਲੇ ਧਿਆਨ ਭਟਕਾਉਣਾ ਹੁੰਦਾ, ਫਿਰ ਉਹਨਾਂ ਮਸਲਿਆਂ ਨੂੰ ਦੁਬਾਰਾ ਉਭਾਰਿਆ ਜਾਂਦਾ। ਤੇ ਜਦ ਕਿ ਇਹਦੇ ਵਿੱਚ ਦੁਵਿਧਾ ਦਾ ਮਸਲਾ ਹੀ ਕੋਈ ਹੈ ਨਹੀਂ। ਆਪਾਂ ਅੰਮ੍ਰਿਤ ਸੰਚਾਰ ਜਿਸ ਵੇਲੇ ਹੁੰਦਾ, ਨਿਤਨੇਮ ਦੀਆਂ ਬਾਣੀਆਂ, ਪੰਜ ਬਾਣੀਆਂ ਦਾ ਜਾਪ ਸਵੇਰੇ ਕੀਤਾ ਜਾਂਦਾ, ਜਿਨ੍ਹਾਂ ਦੇ ਵਿੱਚ ਤਿੰਨ ਬਾਣੀਆਂ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਆ। ਅੰਮ੍ਰਿਤ ਸੰਚਾਰ ਹੁੰਦਾ, ਉਹਦੇ ਵਿੱਚ ਤਿੰਨ ਬਾਣੀਆਂ ਅੰਮ੍ਰਿਤ ਸੰਚਾਰ ਦੀਆਂ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਆ। ਪਹਿਲਾਂ ਜਪਜੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਇਸੇ ਤਰ੍ਹਾਂ ਆਨੰਦ ਸਾਹਿਬ, ਇਹ ਦੋ ਬਾਣੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਤਿੰਨ ਬਾਣੀਆਂ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚੋਂ, ਜਾਪ ਸਾਹਿਬ, ਚੌਪਈ ਸਾਹਿਬ ਤੇ ਸਵਈਏ।
ਜੀ। ਤੇ ਇੱਕ ਮੈਂ ਹੋਰ ਪੁੱਛਣਾ ਸੀਗਾ ਤੁਹਾਨੂੰ ਵੀ ਜਿਹੜਾ ਇਹ ਦਸਮ ਗ੍ਰੰਥ ਸਾਹਿਬ ਦਾ ਆਪਣਾ ਪ੍ਰਕਾਸ਼ ਕੀਤਾ ਜਾਂਦਾ, ਹਜ਼ੂਰ ਸਾਹਿਬ ਵੀ ਕੀਤਾ ਜਾਂਦਾ, ਜਾਂ ਮੇਰੀ ਨੌਲੇਜ 'ਚ ਨਾ ਹੋਵੇ ਵੀ ਕਈ ਜਗ੍ਹਾਵਾਂ ਤੇ ਕਈ ਸਥਾਨ ਹੋਰ ਹੋਣ ਇਦਾਂ ਦੇ, ਇਹ ਸਹੀ ਹੈ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ?
ਦੇਖੋ, ਇਹਦੇ ਵਿੱਚ ਪੰਥ ਦੇ ਵਿੱਚ ਪੁਰਾਤਨ ਮਰਿਆਦਾ ਹੀ ਚੱਲੀ ਆ ਰਹੀ ਹੈ। ਔਰ ਬਰਾਬਰ ਨਹੀਂ ਕੀਤਾ ਜਾਂਦਾ। ਤੁਸੀਂ ਧਿਆਨ ਦੇ ਨਾਲ ਦੇਖੋ ਕਦੇ ਤੇ ਮਹਾਰਾਜ ਸਾਹਿਬ ਜੀ ਦੀ ਜਿਹੜੀ ਪਾਲਕੀ ਸਾਹਿਬ ਹੈ, ਉਹਦੇ ਤੋਂ ਕੁਝ ਕੁ ਨੀਵੀਂ ਪਾਲਕੀ ਦਸਮ ਗ੍ਰੰਥ ਸਾਹਿਬ ਜੀ ਦੀ ਰੱਖੀ ਜਾਂਦੀ, ਪੀੜ੍ਹਾ ਸਾਹਿਬ, ਪਾਲਕੀ ਛੋਟੀ, ਜਿਹਦੇ ਵਿੱਚ ਦਸਮ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ।
ਠੀਕ ਹੈ ਜੀ।
ਔਰ ਇਹ ਪਹਿਲੋਂ ਪਹਿਲ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਵੀ, ਆਪਣੇ ਵੀ ਪੰਜਾਬ ਦੇ ਵਿੱਚ ਵੀ ਤਖਤਾਂ ਦੇ ਉੱਤੇ ਰਿਹਾ ਹੈ। ਜਿਸ ਵੇਲੇ ਸਿੰਘ ਸਭਾ ਲਹਿਰ ਆਈ, ਉਸ ਵੇਲੇ ਇਹਨਾਂ ਨੇ ਫਿਰ ਇਤਿਹਾਸ ਦੇ ਵਿੱਚ ਆਂਦਾ ਕਿ ਡਾਂਗ ਪਾ ਕੇ ਪੀੜ੍ਹਾ ਸਾਹਿਬ ਦੇ ਹੇਠਾਂ ਦਸਮ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅਕਾਲ ਤਖਤ ਸਾਹਿਬ ਤੋਂ ਹੇਠਾਂ ਸੁੱਟਿਆ।
ਅੱਛਾ ਜੀ।
ਹਾਂ, ਤੇ ਜਿਸ ਵੇਲੇ ਤੁਸੀਂ ਅੱਜ ਵੀ ਤਖਤ ਹਜੂਰ ਸਾਹਿਬ ਜਾਓ, ਨੰਦੇੜ ਸਾਹਿਬ, ਉੱਥੇ ਵੀ ਪ੍ਰਕਾਸ਼ ਹੁੰਦਾ, ਪਟਨਾ ਸਾਹਿਬ ਵੀ ਪ੍ਰਕਾਸ਼ ਹੁੰਦਾ। ਤੇ ਪੰਜਾਬ ਤੋਂ ਬਾਹਰ ਅੱਜ ਵੀ ਇਸੇ ਤਰੀਕੇ ਦੇ ਨਾਲ ਦਸਮ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ, ਹੋਰ ਪੁਰਾਤਨ ਬਹੁਤ ਸਥਾਨਾਂ ਦੇ ਉੱਤੇ।
ਤੇ ਬਾਬਾ ਜੀ, ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਇੱਕ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਹ 'ਚ ਮਤਲਬ ਨਿਹੰਗ ਸਿੰਘਾਂ ਨੂੰ ਲੈ ਕੇ ਕੁਝ ਇਦਾਂ ਦੇ ਹਵਨ ਕੀਤੇ ਜਾ ਰਹੇ ਨੇ ਤੇ ਬਾਣੀਆਂ ਜਿਹੜਾ ਉਚਾਰਨ ਕੀਤਾ ਜਾ ਰਿਹਾ, ਦਸਮ ਗ੍ਰੰਥ ਦੀ ਬਾਣੀ ਦਾ ਉਚਾਰਨ ਕੀਤਾ ਜਾ ਰਿਹਾ, ਫੋਟੋਆਂ ਤੇ ਚੌਰ ਸਾਹਿਬ ਕੀਤੇ ਜਾ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਰੱਖ ਕੇ, ਗੁਰੂ ਗੋਬਿੰਦ ਸਿੰਘ ਜੀ ਦੀ ਰੱਖ ਕੇ, ਤੇ ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਇਹਦੇ ਵਿੱਚ ਦੇਖੋ, ਜਿਸ ਵੇਲੇ ਤਾਂ ਕੋਈ ਵੀਡੀਓ ਇਸ ਤਰ੍ਹਾਂ ਅੱਗੇ ਆਉਂਦੀ ਹੈ ਤੇ ਉਸ ਵੇਲੇ ਇਹ ਮਸਲਾ ਖੜ ਜਾਂਦਾ ਹੈ, ਪਰ ਇਹ ਨਿਹੰਗ ਸਿੰਘਾਂ ਦੇ ਵਿੱਚ ਇਹ ਪੁਰਾਤਨ, ਉਹ ਜਿਵੇਂ ਦੱਸਣ ਦੇ ਵਿੱਚ ਉਹਨਾਂ ਦੇ ਕਿ ਇਹ ਉਹਨਾਂ ਦੇ ਵਿੱਚ ਤਾਂ ਉਹ ਆਪਣੀ ਪੁਰਾਤਨ ਮਰਿਆਦਾ ਹੀ ਦੱਸਦੇ ਆ, ਜਾਂ ਜ਼ਿਆਦਾ ਇਹਦੇ ਬਾਬਤ ਕੋਈ ਨਿਹੰਗ ਸਿੰਘ ਜਿਹੜੇ ਦਲ ਪੰਥਾਂ ਦੇ ਨਾਲ ਸਿੰਘ ਜੁੜੇ ਹੋਏ ਹੋਣ, ਪੁਰਾਤਨ ਜਿਹੜੇ ਮਰਿਆਦਾ ਜਾਣਦੇ ਹੋਣ, ਉਹੀ ਇਸ ਗੱਲ ਨੂੰ ਜ਼ਿਆਦਾ ਸਪਸ਼ਟ ਕਰ ਸਕਦੇ ਆ ਕਿ ਜਿਹੜੀ ਕੋਈ ਹਵਨ ਦੀ ਮਰਿਆਦਾ ਹੈ, ਇਸ ਵੇਲੇ ਬਾਣੀ ਦਾ ਜਾਪ ਕਰਨਾ ਜਾਂ ਚੰਡੀ ਦਾ ਜਾਪ ਕਰਨਾ ਤੇ ਉਹ ਹੈ ਜਾਂ ਨਹੀਂ, ਇਹ ਉਹੀ ਜ਼ਿਆਦਾ ਦੱਸ ਸਕਦੇ ਇਹਦੇ ਬਾਰੇ।
ਤੇ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਮਤਲਬ ਦੁਰਗਾ ਦਾ ਨਾਮ, ਸ਼ਿਵ ਜੀ ਦਾ ਨਾਮ ਤੇ ਦੇਵੀ ਦੇਵਤਿਆਂ ਦਾ, ਵਿਸ਼ਨੂੰ ਦਾ ਨਾਮ, ਇਦਾਂ ਦੇ ਕਈ ਨਾਮ ਲੈ ਕੇ ਬਾਣੀ ਦੇ ਵਿੱਚ ਸ਼ਬਦ ਇਦਾਂ ਦੇ ਆਉਂਦੇ ਨੇ, ਦੇਵੀ ਦੇਵਤਿਆਂ ਦੇ ਨਾਮ ਆਉਂਦੇ ਨੇ ਜਿਹੜੇ ਖਾਸ ਕਰਕੇ ਹਿੰਦੂ ਮਤ ਨਾਲ ਰਿਲੇਟਡ ਨੇ।
ਸੋ ਇਹਦੇ ਵਿੱਚ ਇਹ ਕਿਸ ਪੱਖ ਨਾਲ ਇਹਨੂੰ ਦੇਖਿਆ ਜਾਵੇ ਵੀ ਇਹ ਉਹਨਾਂ ਦੇ ਪੋਜ਼ਿਟਿਵ ਪੱਖ ਆ ਉਹਨਾਂ ਦਾ ਜਾਂ ਇੱਕ ਵੱਖਰਾ ਕੁਝ ਜਿਹੜਾ ਸਾਡੇ ਸਮਝ ਤੋਂ ਬਾਹਰ ਹੋਵੇ?
ਇਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਿੰਨੀ ਬਾਣੀ ਹੈ, ਉਹਦੇ ਵਿੱਚ ਬਹੁਤ ਦ੍ਰਿਸ਼ਟਾਂਤ ਆਉਂਦੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਵੀ ਇੱਕ ਨਹੀਂ ਅਨੇਕਾਂ ਜਗ੍ਹਾ ਦੇ ਉੱਤੇ ਦੇਵੀ ਦੇਵਤਿਆਂ ਦੇ ਨਾਮ ਆਉਂਦੇ, ਉਹਨਾਂ ਦੇ ਜ਼ਿਕਰ ਆਉਂਦੇ। ਪਰ ਆਪਾਂ ਨੂੰ ਦੇਖਣਾ ਪੈਂਦਾ ਕਿ ਕਿਹੜੇ ਭਾਵ ਦੇ ਵਿੱਚ ਮਹਾਰਾਜ ਨੇ ਕਿੱਥੇ ਕਿਹੜੀ ਗੱਲ ਕੀਤੀ ਹੈ ਜਾਂ ਫਿਰ ਉਹਨਾਂ ਦੇ ਕਿਹੜੇ ਪੱਖ ਨੂੰ ਲਿਆ। ਕਿਉਂਕਿ ਕੋਈ ਵੀ ਗੱਲ ਤੁਸੀਂ ਜਿਸ ਵੇਲੇ ਕਿਸੇ ਨੂੰ ਸਮਝਾਉਣੀ, ਉਹਦੇ ਵਾਸਤੇ ਤੁਹਾਨੂੰ ਕੋਈ ਉਦਾਹਰਨ ਤਾਂ ਦੇਣੀ ਪਊਗੀ ਨਾ। ਤੇ ਉਸ ਵੇਲੇ ਦੀਆਂ ਬਹੁਤੀਆਂ ਉਦਾਹਰਨਾਂ ਮਹਾਰਾਜ ਨੇ ਫਿਰ ਇਸ ਸਨਾਤਨ ਧਰਮ ਦੇ ਵਿੱਚੋਂ ਦਿੱਤੀਆਂ ਹੋਈਆਂ, ਕਿਉਂਕਿ ਆਪਣੀ ਜਿਹੜੀ ਧਰਤੀ ਹੈ ਸਿੰਧ ਦਾ ਸਾਰਾ, ਸਿੰਧ ਤੋਂ ਪਾਰ ਦਾ ਇਲਾਕਾ, ਉੱਥੇ ਇਹਨਾਂ ਦਾ ਜ਼ਿਆਦਾ ਸਨਾਤਨ ਦਾ ਹੀ ਬੋਲਬਾਲਾ ਰਿਹਾ ਪੁਰਾਤਨ ਸਮੇਂ ਤੋਂ। ਇਹ ਤਾਂ ਇਸ ਕਰਕੇ ਉਹਨਾਂ ਦੀਆਂ ਉਦਾਹਰਨਾਂ ਦੇ ਕੇ ਮਹਾਰਾਜ ਨੇ ਫਿਰ ਸਮਝਾਇਆ।
ਕੀ ਅਕਾਲ ਤਖਤ, ਤੁਹਾਨੂੰ ਨਹੀਂ ਲੱਗਦਾ ਵੀ ਅਕਾਲ ਤਖਤ ਵੱਲੋਂ ਕੋਈ ਹੁਕਮਨਾਮਾ ਸ਼ਾਇਦ ਇਦਾਂ ਦਾ ਕੋਈ ਜਾਰੀ ਹੋਣਾ ਚਾਹੀਦਾ ਜਿਹੜਾ ਇਸ ਮਤਭੇਦ ਨੂੰ ਹਟਾ ਸਕੇ?
ਇਹਦੇ ਵਿੱਚ ਵੈਸੇ ਅਕਾਲ ਤਖਤ ਦੇ ਉੱਤੇ ਸਮੇਂ-ਸਮੇਂ ਤੇ ਇਸ ਗੱਲ ਦੀ ਵਿਚਾਰ ਵੀ ਹੁੰਦੀ ਰਹੀ ਜਾਂ ਬਹੁਤ ਕੁਝ ਹੈ ਨਾ ਹੋਇਆ। ਤੇ ਇਹੀ ਹੁਕਮ ਹੈ ਵੈਸੇ ਤਾਂ ਕਿ ਜਿੰਨਾ ਸਮਾਂ ਕੋਈ ਪੰਥ ਦੇ ਵਿੱਚ ਹਜੇ ਹੋਰ ਮਸਲੇ ਬਹੁਤ ਵੱਡੇ ਚੱਲ ਰਹੇ ਆ ਜਾਂ ਜਿਹੜੇ ਕਾਰਜ ਪਹਿਲਾਂ ਕਰਨ ਯੋਗ ਹੈ, ਦੇਖੋ ਹਾਲਾਤ ਕਿਹੋ ਜਿਹੇ ਆ ਕਿ ਇੱਕ ਪਾਸੇ ਸੰਘਰਸ਼ ਹੈ ਨਾ ਚੱਲ ਰਿਹਾ, ਆਪਾਂ ਨਿਘਾਰ ਦੀ ਤਰਫ ਨੂੰ ਜਾ ਰਹੇ ਹਾਂ ਤੇ ਉਜਾੜਾ ਵੱਧ ਰਿਹਾ ਲਗਾਤਾਰ ਪੰਜਾਬੀਆਂ ਦਾ, ਸਿੱਖ ਆਪਾਂ ਪੰਜਾਬ ਤੋਂ ਉਜੜ ਰਹੇ ਹਾਂ। ਤੇ ਉਸ ਵੇਲੇ ਉਹ ਸਾਰੇ ਮਸਲਿਆਂ ਨੂੰ ਛੱਡ ਕੇ ਇਸ ਮਸਲੇ ਨੂੰ ਵਿਚਾਰਨਾ ਜਾਂ ਇਹਦੇ ਉੱਤੇ ਬਹਿਸ ਕਰਨੀ ਕੋਈ ਸਮਝਦਾਰੀ ਦਾ ਮਸਲਾ ਨਹੀਂ ਹੈ। ਫਿਲਹਾਲ ਇਹੀ ਚਾਹੀਦਾ ਕਿ ਇਹ ਜਿਹੜੇ ਮੁੱਦੇ ਨੇ ਇਹ ਸਾਡੇ ਘਰ ਦੇ ਨੇ, ਪਹਿਲਾਂ ਆਪਾਂ ਬਾਹਰਲਿਆਂ ਦੇ ਨਾਲ ਦੋ ਦੋ ਹੱਥ ਕਰ ਲਈਏ, ਜਾਂ ਤਾਂ ਕਹਿ ਲਓ ਕਿ ਉਹਨਾਂ ਦੇ ਨਾਲ ਆਪਣਾ ਜਿਹੜਾ ਕੋਈ ਗੱਲਬਾਤ ਚੱਲ ਰਹੀ ਹੈ ਉਹ ਕਿਸੇ ਪਾਸੇ ਲੱਗ ਜਾਵੇ, ਨੇਪਰੇ ਚੜ੍ਹ ਜਾਵੇ। ਇਹ ਸਿੱਖਾਂ ਦੇ ਘਰ ਦੇ ਮਸਲੇ ਆ। ਪਹਿਲੀ ਤਾਂ ਗੱਲ ਇਹ ਸੋਸ਼ਲ ਮੀਡੀਆ ਤੇ ਉਛਾਲਣੇ ਨਹੀਂ ਚਾਹੀਦੇ, ਹੈ ਨਾ, ਨਾ ਹੱਕ ਦੇ ਵਿੱਚ ਨਾ ਖਿਲਾਫ ਇਸ ਗੱਲ ਦੇ ਉੱਤੇ ਚਰਚਾ ਕਰਨੀ ਨਹੀਂ ਬਣਦੀ।
ਬਟ ਜਦੋਂ ਸੋਸ਼ਲ ਮੀਡੀਆ ਤੇ ਉਛਾਲੇ ਜਾਂਦੇ ਨੇ, ਜੇ ਕੱਢੇ ਜਾਂਦੇ ਨੇ ਜਾਂ ਵਾਇਰਲ ਕੀਤੇ ਜਾਂਦੇ ਨੇ, ਉਦੋਂ ਸਵਾਲ ਕਈ ਖੜੇ ਹੋ ਜਾਂਦੇ ਨੇ। ਲੋਕੀ ਆ ਕੇ ਜਦੋਂ ਕੋਈ ਪੁੱਛਦੇ ਨੇ, ਫਿਰ ਉਹਦਾ ਪੁਖਤਾ ਜਵਾਬ ਨਹੀਂ ਮਿਲਦਾ। ਫਿਰ ਉਹ ਤੁਹਾਨੂੰ ਲੱਗਦਾ ਨਹੀਂ ਵੀ ਮਤਭੇਦ ਹੋਰ ਵੱਧਦੇ ਨੇ ਘਟਣ ਦੀ ਬਜਾਏ?
ਨਹੀਂ ਨਹੀਂ, ਬਿਲਕੁਲ ਨਹੀਂ। ਇਹ ਮਸਲੇ ਵਿਚਾਰਨ, ਇਹ ਜਿਹੜਾ ਕੋਈ ਬੰਦਾ ਇਹਦੇ ਖਿਲਾਫ ਬੋਲਦਾ ਸਭ ਤੋਂ ਵੱਡਾ ਮੂਰਖ ਹੈ। ਜਿਹੜਾ ਇਸ ਗੱਲ ਨੂੰ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਜਵਾਬ ਸੋਸ਼ਲ ਮੀਡੀਆ ਤੇ ਥੋੜੀ ਮਿਲਣਾ। ਇਹ ਤਾਂ ਜਿਹੜੇ ਕੋਈ ਗਿਆਨੀ ਸਿੰਘ ਨੇ, ਜਾਣਕਾਰ ਨੇ, ਜਿਹੜੇ ਵਿੱਦਿਆ ਪੜ੍ਹੇ ਹੋਏ ਕੋਈ ਸੰਪਰਦਾਵਾਂ ਦੇ ਵਿੱਚ, ਉਹਨਾਂ ਦੇ ਨਾਲ ਬੈਠ ਕੇ ਤਾਂ ਗੱਲ ਹੋ ਸਕਦੀ ਹੈ। ਤੇ ਸੋਸ਼ਲ ਮੀਡੀਆ ਤੇ ਮੁੱਦੇ ਨੂੰ ਉਛਾਲ ਕੇ ਤੁਸੀਂ ਕਿਹਾ ਉਹਦੇ ਤੋਂ ਰਿਜ਼ਲਟ ਕੱਢ ਲਓਗੇ, ਉਹ ਤਾਂ ਜਾਣ ਬੁੱਝ ਕੇ ਖਿਲਾਰਾ ਪਾਉਣ ਦੇ ਬਾਬਤ ਕਿ ਮਸਲੇ ਹੋਰ ਵਧਣ, ਤਾਂ ਇਸੇ ਕਰਕੇ ਇਹ ਸਾਰੇ ਮੁੱਦੇ ਜਿਹੜੇ ਦੁਬਾਰਾ ਦੁਬਾਰਾ ਕੁਝ ਕੁ ਸਮੇਂ ਬਾਅਦ, ਸਾਲ 2 ਸਾਲ ਬਾਅਦ ਫਿਰ ਉਹੀ ਗੱਲ, ਸਾਲ 2 ਸਾਲ ਬਾਅਦ ਫਿਰ ਉਹੀ, ਤੇ ਜਾਣ ਬੁੱਝ ਕੇ ਉਛਾਲੇ ਜਾਂਦੇ ਆ ਮੁੱਦੇ ਸਾਰੇ।
ਤੇ ਪਿੱਛੇ ਜਿਹੇ ਇੱਕ ਬੁੱਕ ਲਿਖੀ ਗਈ ਸੀਗੀ ਦੁਸ਼ਟ ਦਮਨ ਤੇ, ਦੁਸ਼ਟ ਦਮਨ ਨਾਮ ਸੀਗਾ, ਦਸਮ ਗ੍ਰੰਥ ਦਾ ਲਿਖਾਰੀ ਕੌਣ, ਇਦਾਂ ਦੀ। ਤੇ ਉਹਦੇ ਵਿੱਚ ਬਹੁਤ ਮਤਲਬ ਮੈਂ ਕਹੂੰਗਾ ਵੀ ਥੱਲੜੇ ਲੈਵਲ ਦੀ ਸੋਚ ਰੱਖ ਕੇ ਉਹ ਬੁੱਕ ਲਿਖੀ ਗਈ ਹੈ। ਤੇ ਜਿਹੜਾ ਉਹਨੂੰ ਪੜ੍ਹਦਾ ਉਹ ਮਾਈਂਡ ਨੂੰ ਮਤਲਬ ਇਦਾਂ ਦਾ ਡਿਵਾਈਡ ਕਰਦੀ ਹੈ ਬੰਦੇ ਦਾ ਕਿ ਕਈ ਤਰ੍ਹਾਂ ਦੀਆਂ ਉਂਗਲਾਂ ਖੜੀਆਂ ਕਰ ਦਿੰਦੀ ਹੈ।
ਸੋ ਇਦਾਂ ਇਹਨੂੰ ਜਦੋਂ ਇਹ ਪ੍ਰਕਾਸ਼ਿਤ ਹੁੰਦੀਆਂ ਨੇ, ਬੁੱਕਾਂ ਕੱਢੀਆਂ ਜਾਂਦੀਆਂ ਨੇ, ਰਿਲੀਜ਼ ਕੀਤੀਆਂ ਜਾਂਦੀਆਂ ਨੇ, ਉਦੋਂ ਇਹਨਾਂ ਤੇ ਵਿਚਾਰ ਨਹੀਂ ਕੀਤਾ ਜਾਂਦਾ ਵੀ ਇਹਨੂੰ ਸੰਗਤ ਦੇ ਵਿੱਚ ਭੇਜਿਆ ਜਾਵੇ ਜਾਂ ਨਾ ਭੇਜਿਆ ਜਾਵੇ?
ਕੋਈ ਵੀ ਬੰਦਾ
ਤੇ ਉਹ ਮਿਲਦੀਆਂ ਵੀ ਗੁਰੂ ਘਰਾਂ ਦੇ ਵਿੱਚੋਂ ਨੇ ਜੀ,
ਵਿਚਾਰ ਤੋਂ ਬਿਨਾਂ ਹੀ, ਤੇ ਇਹਦੇ ਵਿੱਚ ਕੋਈ ਬਹੁਤੀ ਰੋਕ ਟੋਕ ਨਾ ਹੋਣ ਕਰਕੇ ਤੇ ਉਹ ਬੁੱਕਾਂ ਵੱਧ ਚੜ੍ਹ ਕੇ ਫਿਰ ਉਹਨਾਂ ਦੇ ਵੱਲੋਂ ਜਾਂ ਘੱਟ ਰੇਟ ਦੇ ਉੱਤੇ।
ਤੇ ਮਿਲਦੀਆਂ ਵੀ ਗੁਰੂ ਘਰਾਂ ਦੇ ਵਿੱਚੋਂ ਨੇ ਬਾਬਾ ਜੀ।
ਇਹੀ ਗੱਲ ਹੈ ਨਾ ਕਿ ਗੁਰੂ ਘਰਾਂ ਦੇ ਵਿੱਚ ਵੀ ਬਹੁਤੀ ਵਾਰ ਫਿਰ ਬੰਦੇ ਅੱਗੇ ਹੁੰਦੇ ਜਿਹੜੇ ਉਸ ਤਰੀਕੇ ਦੀ ਜਾਂ ਉਸ ਪੱਧਰ ਦੀ ਸਮਝ ਰੱਖਦੇ ਹੀ ਨਹੀਂ।
ਹੂੰ
ਇਹ ਵੀ ਗੱਲ ਹੈ ਕਿ ਜਿਹਨੂੰ ਕੋਈ ਸਮਝ ਹੋਊਗੀ ਇਸ ਮਸਲੇ ਦੀ, ਉਹ ਤਾਂ ਤਰੀਕੇ ਦੇ ਨਾਲ ਹੀ ਚੱਲੇਗਾ। ਫਿਰ ਜਿਹਨਾਂ ਨੂੰ ਆਪ ਨੂੰ ਅਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਬਤ ਜਾਂ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਸੰਥਿਆ ਨਹੀਂ, ਕੋਈ ਅਰਥ ਨਹੀਂ ਸੁਣੇ ਜਾਂ ਕੋਈ ਹੋਰ ਗੁਰ ਇਤਿਹਾਸ ਨਹੀਂ ਸੁਣਿਆ, ਸਿੱਖ ਇਤਿਹਾਸ ਨਹੀਂ ਸੁਣਿਆ, ਉਹ ਜਿਹੇ ਪੱਧਰ ਦੀ ਜਿਹਦੀ ਬਿਰਤੀ ਨਹੀਂ ਹਜੇ, ਤੇ ਉਹ ਕੋਈ ਬੰਦਾ ਦਸਮ ਦੇ ਬਾਬਤ ਬੋਲੇ ਤੇ ਤਾਂ ਮੂਰਖਤਾ ਹੀ ਹੈ ਨਾ ਫਿਰ।
ਜੀ। ਤੇ ਇੱਕ ਮੈਂ ਹੋਰ ਤੁਹਾਡੇ ਅੱਗੇ ਬੇਨਤੀ ਕਰੂੰਗਾ ਵੀ ਇੱਕ ਗੱਲ ਹੋਰ ਹੈ ਜਿਹਤੇ ਤੁਸੀਂ ਚਾਨਣਾ ਪਾ ਸਕਦੇ ਹੋ ਚੰਗੀ ਤਰ੍ਹਾਂ। ਇਹਦੇ ਵਿੱਚ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਕੁਝ ਇਸਤਰੀਆਂ ਨੂੰ ਲੈ ਕੇ ਜਾਂ ਕੁਝ ਕਾਮ ਨੂੰ ਲੈ ਕੇ ਕੁਝ ਇੱਦਾਂ ਦੀਆਂ ਗੱਲਾਂ, ਇੱਦਾਂ ਦੀ ਬਾਣੀ ਕਹਿ ਸਕਦਾ ਮੈਂ ਉਚਾਰੀ ਗਈ ਹੈ ਵੀ ਜਿਹੜੀ ਆਮ ਬੰਦੇ ਲਈ ਸਮਝ ਤੋਂ ਪਰੇ ਆ, ਉਹਦਾ ਅਸਲ ਅਰਥ ਕਿੱਦਾਂ ਦਾ, ਕੀ ਸਮਝਾਉਣ ਦਾ ਕਿਹੜਾ ਤਰੀਕਾ ਰਿਹਾ ਹੈ?
ਹਾਂ, ਇਹਦੇ ਵਿੱਚ ਦੇਖੋ ਦੁਨੀਆ ਦੇ ਵਿੱਚ ਚਾਰ ਵਜਰ ਕੁਰਹਿਤਾਂ ਦੇ ਵਿੱਚ ਨਾ ਇੱਕ ਇਹ ਵੀ ਵਜਰ ਕੁਰਹਿਤ ਹੈ ਮਹਾਰਾਜ ਨੇ ਦਰਜ ਕੀਤੀ ਹੋਈ ਵੀ ਪਰ ਇਸਤਰੀ ਪੁਰਖ ਦਾ ਸੰਗ ਨਹੀਂ ਕਰਨਾ।
ਜੀ।
ਇਹਦਾ ਮਤਲਬ ਕਿ ਇਹ ਕੋਈ ਆਮ ਮਸਲਾ ਨਹੀਂ ਹੈ ਤੇ ਇਹਦੇ ਉੱਤੇ ਬਹੁਤ ਵੱਡੇ ਰੂਪ ਦੇ ਵਿੱਚ ਮਹਾਰਾਜ ਨੇ ਸਾਨੂੰ ਜਿਹੜਾ ਗਿਆਨ ਹੈ ਕਹਿ ਲਓ ਜਾਂ ਵਿਚਾਰ ਇਹਦੇ ਉੱਤੇ ਚਰਿੱਤਰਾਂ ਦੇ ਵਿੱਚ ਲਿਖ ਕੇ ਦਰਜ ਕਰਕੇ ਸਾਡੇ ਤੱਕ ਮਹਾਰਾਜ ਨੇ ਹੈ ਨਾ ਸਪੁਰਦ ਕੀਤੀ ਹੈ।
ਹੂੰ ਕਾਫੀ ਕਾਫੀ ਕੁਝ ਲਿਖਿਆ ਹੋਇਆ ਹੈ।
ਤੇ ਇਹਦੇ ਬਾਬਤ ਤੁਹਾਨੂੰ ਓਨਾ ਸਮਾਂ ਸਮਝ ਆ ਨਹੀਂ ਸਕਦੀ ਜਿੰਨਾ ਸਮਾਂ ਤੁਸੀਂ ਹੋਰ ਕੋਈ ਇਹਦੇ ਨਾਲ ਸੰਬੰਧਿਤ ਜਿਹੜੇ ਗ੍ਰੰਥ ਹੈ ਉਹ ਵਾਚੇ ਨਾ ਹੋਣ। ਬਹੁਤ ਬਹੁਤ ਗ੍ਰੰਥ ਜਿਹੜੇ ਇਸ ਮੁੱਦੇ ਦੇ ਉੱਤੇ ਹੈ ਨਾ ਬੋਲਦੇ ਆ, ਇਸ ਗੱਲ ਨੂੰ ਲੈ ਕੇ ਚੱਲਦੇ ਆ, ਜਾਂ ਫਿਰ ਹਜੇ ਜਿੰਨਾ ਸਮਾਂ ਸਾਡੀ ਉਸ ਪੱਧਰ ਦੀ ਸਮਝ ਨਹੀਂ ਹੈ ਤੇ ਓਨਾ ਸਮਾਂ ਆਪਾਂ ਉਸ ਮਸਲੇ ਨੂੰ ਸਮਝ ਨਹੀਂ ਸਕਦੇ ਉਸ ਬਾਣੀ।
ਤੇ ਬੜੀ ਬੜੀ ਵਧੀਆ ਗੱਲ ਕਹੀ ਹੈ ਤੁਸੀਂ ਆ। ਹੂੰ ਹੂੰ ਜੀ। ਤੇ ਬੜੀ ਵਧੀਆ ਗੱਲ ਕਹੀ ਹੈ ਤੁਸੀਂ। ਜਿਵੇਂ ਕਿ ਜਿਹੜੇ ਗੁਰਬਾਣੀ ਦੇ ਟੀਕੇ ਨੇ ਕਈ ਤਰ੍ਹਾਂ ਦੇ, ਜਪਜੀ ਸਾਹਿਬ ਦੇ ਬਹੁਤ ਟੀਕੇ ਨੇ, ਜਾਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵੀ ਕਈ ਮਹਾਂਪੁਰਸ਼ਾਂ ਨੇ ਟੀਕੇ ਕੀਤੇ ਹੋਏ ਨੇ ਆਪੋ ਆਪਣੇ, ਜਿਹਨਾਂ ਨੂੰ ਸੌਖੇ ਤਰੀਕੇ ਨਾਲ ਸਮਝ ਆ ਸਕੇ ਸੰਗਤ ਨੂੰ। ਸੋ ਦਸਮ ਗ੍ਰੰਥ ਦਾ ਨਹੀਂ ਕੋਈ ਟੀਕਾ ਇਦਾਂ ਦਾ ਹੋ ਸਕਦਾ ਜਾਂ ਕੀਤਾ ਗਿਆ ਹੋਵੇ ਪਹਿਲਾਂ?
ਦਸਮ ਗ੍ਰੰਥ ਦੇ ਟੀਕੇ ਹੈ ਗਿਆਨੀ ਨਰਾਇਣ ਸਿੰਘ ਹੁਣੀ ਮਜੰਗੇ ਵਾਲੇ, ਤੇ ਉਹਨਾਂ ਨੇ ਦਸਮ ਗ੍ਰੰਥ ਸਾਹਿਬ ਜੀ ਦੇ ਉੱਤੇ ਟੀਕਾ ਕੀਤਾ ਹੋਇਆ।
ਹੂੰ ਹੂੰ
ਬਾਬਾ ਤੇਜਾ ਸਿੰਘ ਹੁਣੀ ਨਿਹੰਗ ਸਿੰਘ ਹੋਏ, ਉਹਨਾਂ ਦਾ ਦਸਮ ਗ੍ਰੰਥ ਸਾਹਿਬ ਜੀ ਦੇ ਉੱਤੇ ਟੀਕਾ ਕੀਤਾ ਹੋਇਆ।
ਹੂੰ
ਇੱਥੋਂ ਤੱਕ ਕਿ ਹੁਣ ਤਖਤ ਹਜ਼ੂਰ ਸਾਹਿਬ ਵੱਲੋਂ ਸ਼ਬਦਾਰਥ ਦੇ ਰੂਪ ਦੇ ਵਿੱਚ ਪਹਿਲਾ ਭਾਗ ਪ੍ਰਕਾਸ਼ਿਤ ਕੀਤਾ ਗਿਆ, ਜਿਹਦੇ ਵਿੱਚ ਹਾਂ ਅਵਤਾਰਾਂ ਤੱਕ ਦੀ ਲਗਭਗ ਕੁਛ ਕੁ ਹਿੱਸੇ ਦੀ ਬਾਣੀ 150 ਅੰਗ ਤੱਕ ਸ਼ਾਇਦ, ਤੇ ਉਹਦੇ ਵਿੱਚ ਸ਼ਬਦਾਰਥ ਦਸਮ ਗ੍ਰੰਥ ਸਾਹਿਬ ਜੀ ਦੇ ਅੱਗੇ ਵੀ ਸੇਵਾ ਚੱਲ ਰਹੀ ਹੈ।
ਜਿਹੜਾ ਹੁਣ ਕੀਤਾ ਗਿਆ। ਹੂੰ
ਟੀਕੇ ਹੈ ਦਸਮ ਗ੍ਰੰਥ ਸਾਹਿਬ ਜੀ ਦੇ ਇਹਦੇ ਵਿੱਚ।
ਜਿਹੜੀ ਸ਼ੰਕਾ ਹੈ ਸੰਗਤ ਦੇ ਦਿਲਾਂ ਦੇ ਵਿੱਚ, ਦਿਮਾਗ ਦੇ ਵਿੱਚ, ਜਾਂ ਕੁਝ ਸੋਚਾਂ ਇੱਦਾਂ ਦੀਆਂ ਕੰਮ ਕਰ ਰਹੀਆਂ ਨੇ ਜਿਹੜੀਆਂ ਕਿ ਗੁਰਮਤਿ ਦੇ ਉਲਟ ਚੱਲਦੀਆਂ ਨੇ, ਸੋ ਉਹਨਾਂ ਨੂੰ ਥੋੜ੍ਹੀ ਠੱਲ ਪੈ ਸਕੇ। ਸੋ ਜਿਵੇਂ ਕਿ ਬਾਬਾ ਜੀ ਨੇ ਦੱਸਿਆ ਕਿ ਟੀਕੇ ਵੀ ਦਸਮ ਗ੍ਰੰਥ ਸਾਹਿਬ ਦੇ ਉਪਲਬਧ ਨੇ, ਸੋ ਤੁਸੀਂ ਉਸ 'ਤੇ ਵੀ ਵਿਚਾਰ ਕਰ ਸਕਦੇ ਹੋ, ਉਹਨਾਂ ਨੂੰ ਦੇਖ ਸਕਦੇ ਹੋ, ਪੜ੍ਹ ਸਕਦੇ ਹੋ, ਵਿਚਾਰ ਕਰ ਸਕਦੇ ਹੋ। ਸੋ ਕਾਫੀ ਗੱਲਾਂ ਨੇ ਇੱਦਾਂ ਦੀਆਂ, ਜਦੋਂ ਤੱਕ ਅੱਗੇ ਵੀ ਇਦਾਂ ਦਾ ਬਹੁਤ ਕੁਝ ਚੰਗੇ ਪੱਧਰ ਦੇ ਉੱਤੇ ਸੌਖੇ ਤਰੀਕੇ ਨਾਲ ਕੰਮ ਇਹਦੇ ਤੇ ਕੀਤਾ ਜਾ ਰਿਹਾ, ਕੁਝ ਸਿੱਖ ਸੰਪਰਦਾਵਾਂ ਵੱਲੋਂ ਵੀ ਤੇ ਕੁਝ ਮਹਾਂਪੁਰਸ਼ਾਂ ਵੱਲੋਂ ਵੀ। ਸੋ ਬੜਾ ਧੰਨਵਾਦ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।